ਅਸੀਂ 2 ਸਾਲ ਦੀਆਂ ਸਾਰੀਆਂ ਛੁੱਟੀਆਂ ਕੱਟੀਆਂ, ਗਰਮੀ ਦੀ, ਸਰਦੀ ਦੀਆਂ। ਹੁਣ ਤਾਂ ਚੱਲ ਥੋੜੀਆਂ ਹੁੰਦੀਆਂ ਗਰਮੀ 'ਚ, ਉਸ ਟਾਈਮ ਤਾਂ 2-2 ਮਹੀਨੇ ਦੀ ਪੂਰੀਆਂ ਹੁੰਦੀਆਂ ਸੀ ਗਰਮੀ ਦੀ ਛੁੱਟੀਆਂ। ਹਾਂ, ਗਰਮੀ ਛੁੱਟੀਆਂ ਵੀ, ਸਰਦੀਆਂ ਦੀ ਵੀ ਉਸ ਟਾਈਮ ਪੂਰਾ ਹੁੰਦਾ ਸੀ ਆਟਮ ਬ੍ਰੇਕ, ਮਤਲਬ ਸਾਰੀ ਦੀਵਾਲੀ ਦਵੂਲੀ ਸਭ ਅਸੀਂ ਜੇਲ੍ਹ 'ਚ ਮਨਾਈ।
ਜੇਲ੍ਹ 'ਚ ਮਨਾਉਂਦੇ ਸੀ।
ਮਨਾਉਣੀਆਂ ਦਾ ਕੀ ਸੀ, ਮਤਲਬ ਜੇਲ੍ਹ 'ਚ ਹੀ ਰਹੇ ਹਾਂ। ਸਾਨੂੰ ਬਸ ਸਾਨੂੰ ਤਾਂ ਆਹੀ ਸੀਗਾ, ਚਲੋ ਮਦਰ ਦੇ ਨਾਲ ਤਾਂ ਐਟਲੀਸਟ ਹੈਗੇ ਆ। ਸਾਨੂੰ ਆਹੀ ਖੁਸ਼ੀ ਸੀਗੀ, ਚਲ ਮਦਰ ਕੋਲ ਤਾਂ ਹੈਗੇ ਆ।
ਜਿਵੇਂ ਤੁਹਾਡੇ ਮਦਰ ਪੋਲਿਟਿਕਸ ਦੇ ਵਿੱਚ ਤੁਸੀਂ ਕਿਹਾ ਚਲੇ ਗਏ, ਪਹਿਲਾਂ ਫਾਦਰ ਸਾਹਿਬ ਚਲੇ ਗਏ, ਫਿਰ ਤੁਹਾਡੇ ਮਦਰ ਪੋਲਿਟਿਕਸ ਦੇ ਵਿੱਚ ਆ ਗਏ, ਉਹਨਾਂ ਦਾ ਵੀ ਕਿਤੇ ਨਾ ਕਿਤੇ ਮੰਨ ਲਓ ਤੁਹਾਡੇ ਤੋਂ ਵਿਛੜ ਗਏ, ਉਹ ਵੀ ਜਿੱਤ ਬਹੁਤ ਸ਼ਾਨਦਾਰ ਹੋਈ ਸੀ ਉਹਨਾਂ ਦੀ।
ਬਸ ਉਹੀ ਥੋੜਾ ਜਿਹਾ ਟਾਈਮ ਪੀਰੀਅਡ ਸੀ ਨਾ, ਸਾਲ ਡੇਢ ਸਾਲ ਦਾ, ਅਸੀਂ ਉਸ ਟਾਈਮ ਥੋੜਾ ਜਿਹਾ ਟਾਈਮ ਇਲੈਕਸ਼ਨ ਮਤਲਬ ਜਿੱਤਣ ਤੋਂ ਬਾਅਦ ਇੰਨਾ ਨਹੀਂ ਸਪੈਂਡ ਕਰ ਪਾਏ, ਪਰ ਉਹ ਮਤਲਬ ਉਹੀ ਜਿਹੜਾ ਥੋੜਾ ਜਿਹਾ ਟਾਈਮ ਸੀਗਾ ਉਹੀ ਅੱਛਾ ਸੀਗਾ ਜਿਹੜਾ, ਹਨਾ। ਨਹੀਂ ਤਾਂ ਪਹਿਲਾਂ ਜੇਲ੍ਹਾਂ ਵਿੱਚ ਜਾਂਦੇ ਸੀਗੇ, ਫਿਰ ਐਟਲੀਸਟ ਸਾਡੇ ਕੋਲ ਘਰ ਸੀ, ਅਸੀਂ ਘਰ ਹਨਾ ਆਪਣੇ ਉਸ ਟਾਈਮ ਪੰਜ ਫੇਸ ਵਾਲਾ ਮਕਾਨ ਖਰੀਦ ਲਿਆ ਸੀਗਾ।